ਬੀਤੇ ਦਿਨ ਲੁਧਿਆਣਾ ਦੇ ਵਿੱਚ ਸ਼ਿਵ ਸੈਨਾ ਆਗੂ ਸਮਨ ਡਿਸੂਜ਼ਾ ਦੇ ਉੱਤੇ ਪੁਲਿਸ ਦੇ ਵੱਲੋਂ ਗੈਂਬਲਿੰਗ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਦੇ ਘਰ ਰੇਡ ਕਰਕੇ ਸਮਰ ਡਿਸੂਜ਼ਾ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ ਜੇਲ੍ਹ ਜਾਣ ਤੋਂ ਪਹਿਲਾਂ ਸਮਰ ਡਿਸੂਜ਼ਾ ਨੇ ਇਹੀ ਕਿਹਾ ਸੀ ਕਿ ਉਹ ਬਾਹਰ ਆਣ ਕੇ ਪੁਲਿਸ ਦੇ ਖਿਲਾਫ ਕਈ ਵੱਡੇ ਖੁਲਾਸੇ ਕਰਨਗੇ। ਅਤੇ ਕੱਲ ਜੇਲ੍ਹ ਤੋਂ ਬਾਹਰ ਆਉਂਦੇ ਸਾਰ ਹੀ ਡਿਸੂਜ਼ਾ ਨੇ ਪੁਲਿਸ ਅਤੇ ਕਈ ਰਾਜਨੀਤਿਕ ਆਗੂਆਂ ਤੇ ਵੱਡੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਨੂੰ ਸਾਜ਼ਿਸ਼ ਦੇ ਤਹਿਤ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਫਸਾਇਆ ਹੈ ਅਤੇ ਸਮਰ ਡਿਸੂਜ਼ਾ ਨੇ ਇੱਕ ਸੀਸੀਟੀਵੀ ਫੁਟੇਜ ਵੀ ਵਿਖਾਈ ਹੈ ਅਤੇ ਕਿਹਾ ਕਿ ਸੀਸੀਟੀਵੀ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਨੂੰ ਉਸ ਦੇ ਘਰੋਂ ਕੁਝ ਵੀ ਨਹੀਂ ਮਿਲਿਆ ਅਤੇ ਉਸ ਨੂੰ ਜਾਣਬੁੱਝ ਕੇ ਇਸ ਮਾਮਲੇ ਦੇ ਵਿੱਚ ਫਸਾਇਆ ਗਿਆ ਹੈ।
ਮੈਂ ਪਹਿਲੇ ਵੀ ਇਹੀ ਗੱਲ ਕਹੀ ਸੀ ਕਿ ਮੈਂ ਫੇਕ ਮਾਮਲੇ 'ਚ ਫਸਾਇਆ ਗਿਆ। ਇਹ ਹੁੰਦਾ ਨਹੀਂ ਹੈ, ਇਹ ਰੈਗੂਲਰ ਰੂਟੀਨ ਸਰ ਹੀ ਇੱਦਾਂ ਕੀਤਾ ਜਾ ਰਿਹਾ ਮੇਰੇ ਨਾਲ, ਇਹ ਕੋਈ ਨਵਾਂ ਨਹੀਂ ਹੈ, ਜਿਸ ਦੇ ਪ੍ਰੂਫ ਮੈਂ ਬਾਰ-ਬਾਰ ਦੇ ਰਿਹਾ ਹਾਂ। ਪਰ ਇਸ ਵਾਰੀ ਵੀ ਜਿਹੜਾ ਉਹਨਾਂ ਨੇ ਕੀਤਾ ਸੀਗਾ, ਉਸ ਦਾ ਇੱਕ DVR proof ਮੇਰੇ ਕੋਲ ਹਲੇ ਵੀ ਅਵੇਲੇਬਲ ਆ, ਜੋ ਕਿ ਮੈਂ ਤੁਹਾਨੂੰ ਹੁਣੀ ਵੀਡੀਓ ਰਿਕਾਰਡਿੰਗ ਰਾਹੀਂ ਪ੍ਰੋਪਰਲੀ ਕਲੀਅਰ ਹੋ ਜਾਊਗਾ।
ਉੱਥੇ ਜਦੋਂ ਇਸ ਮਾਮਲੇ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ 3 ਦੇ ਐਸਐਚਓ ਅਮਰਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਮਰ ਡਿਸੂਜ਼ਾ ਦੇ ਉੱਤੇ ਜੋ ਕਾਰਵਾਈ ਕੀਤੀ ਗਈ ਹੈ, ਉਹ ਕਾਨੂੰਨ ਦੇ ਮੁਤਾਬਕ ਕੀਤੀ ਗਈ ਹੈ।
ਦੇਖੋ, ਇਹ 20 ਤਰੀਕ ਨੂੰ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਉਸ ਇਨਫੋਰਮੇਸ਼ਨ ਦੇ ਆਧਾਰ 'ਤੇ ਜੋ ਅਸੀਂ ਇਹਦੇ ਖਿਲਾਫ FIR register ਕੀਤੀ ਹੈ, ਅੰਡਰ ਸੈਕਸ਼ਨ ਗੈਂਬਲਿੰਗ ਐਕਟ ਲੱਗਿਆ ਸੀ ਇਹਦੇ ਵਿੱਚ ਅਤੇ ਲੋਟਰੀ ਐਕਟ ਲੱਗਿਆ, ਅਤੇ ਇਹ ਇਨਫੋਰਮੇਸ਼ਨ ਸਹੀ ਤੱਥਾਂ ਦੇ ਆਧਾਰ 'ਤੇ ਸਾਨੂੰ ਇਹ ਜੋ ਮਿਲੀ ਸੀ ਅਤੇ ਉਸ ਦੇ ਆਧਾਰ 'ਤੇ ਹੀ ਅਸੀਂ FIR register ਕੀਤੀ ਹੈ। ਇਹਦੇ 'ਚ ਕੋਈ ਕਿਸੇ ਰਾਜਨੀਤਿਕ ਨੇਤਾ ਦਾ ਕੋਈ ਇਨਵੋਲਵਮੈਂਟ ਨਹੀਂ ਹੈਗੀ। ਇਸ ਤੋਂ ਇਲਾਵਾ ਜੋ FIR register ਹੋਣ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਵੀ ਹੋ ਰਹੀ ਹੈ, ਉਹ ਵੀ ਬਿਲਕੁਲ ਔਨ ਮੈਰਿਟ ਕੀਤੀ ਜਾ ਰਹੀ ਹੈਗੀ ਹੈ।
ਸਰ, ਉਹਨਾਂ ਨੇ ਇਹ ਵੀ ਆਰੋਪ ਲਾਏ ਨੇ ਕਿ ਮੇਰੇ ਨਾਲ ਮਿਸਬਿਹੇਵ ਕੀਤਾ ਗਿਆ। ਜਿਹੜੇ ਬੰਦੇ ਸੀਗੇ ਉਹ ਮੈਂ ਕਦੀ ਉਹਨਾਂ ਨੂੰ ਦੇਖਿਆ ਵੀ ਨਹੀਂ, ਜਿਨ੍ਹਾਂ ਦੇ ਨਾਮ ਨਾਲ ਹੈਗੇ ਨੇ, ਮੈਂ ਉਹਨਾਂ ਨੂੰ ਜਾਣਦਾ ਵੀ ਨਹੀਂ ਤੇ ਮੇਰੇ ਘਰ ਦੇ ਵਿੱਚੋਂ ਕੋਈ ਵੀ ਚੀਜ਼ ਬਰਾਮਦਗੀ ਨਹੀਂ ਹੋਈ ਹੈ।
ਦੇਖੋ, ਜੋ ਸਾਨੂੰ ਸੀਕਰੇਟ ਇਨਫੋਰਮੇਸ਼ਨ ਦੇ ਆਧਾਰ 'ਤੇ ਜੋ ਅਸੀਂ FIR register ਕੀਤੀ ਹੈਗੀ ਆ, ਉਹ ਸਾਡੀ ਪੁਲਿਸ ਪਾਰਟੀ ਹੀ ਮੌਕੇ 'ਤੇ ਗਈ ਸੀ। ਉਹਨਾਂ ਨੇ ਹੀ ਉੱਥੇ ਮੌਕੇ 'ਤੇ ਜੋ ਕਾਰਵਾਈ ਬਣਦੀ ਹੈਗੀ ਐਜ਼ ਪਰ ਲਾਅ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਰੀ ਇਨਵੈਸਟੀਗੇਸ਼ਨ ਕੀਤੀ ਗਈ ਹੈ।
ਸਰ, ਇੱਕ ਕੋਈ ਮੌਜੂਦਾ MLA ਦਾ ਨਾਮ ਵੀ ਨਿਕਲ ਕੇ ਉਹਨਾਂ ਵੱਲੋਂ ਕਿਹਾ ਗਿਆ।
ਨਹੀਂ, ਇਸ ਕੇਸ ਦੇ ਵਿੱਚ ਐਦਾਂ ਦੀ ਕੋਈ ਵੀ ਗੱਲਬਾਤ ਹੈ ਨਹੀਂ। ਜੋ ਵੀ ਹੈਗਾ ਸਾਰਾ ਤਫਤੀਸ਼ ਸਾਰੀ ਹੈਗੀ ਆ ਔਨ ਮੈਰਿਟ ਕੀਤੀ ਜਾ ਰਹੀ ਹੈ।
ਸਰ, CCTV ਜਿਹੜੀ ਉਹਨਾਂ ਨੇ ਜਾਰੀ ਕੀਤੀ, ਜਿਹੜੀ ਮੀਡੀਆ ਨੂੰ ਦਿੱਤੀ ਉਹਨਾਂ ਨੇ, ਉਹਦੇ ਵਿੱਚ ਇਹ ਕਿਹਾ ਗਿਆ ਕਿ ਜਦੋਂ ਮੇਰੇ ਆਫਿਸ ਤੋਂ ਮੈਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਵੱਲੋਂ ਤੇ ਮੈਨੂੰ ਇਕੱਲੇ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਜਿਹੜੇ ਬੰਦੇ ਹੁਣ ਦੱਸੇ ਜਾ ਰਹੇ ਆ FIR 'ਚ ਨਾਮ ਆ ਰਹੇ, ਨਾ ਮੈਂ ਉਹਨਾਂ ਨੂੰ ਕਦੀ ਜਾਣਦਾ ਸੀ, ਨਾ ਮੈਂ ਉਹਨਾਂ ਨੂੰ ਕਦੀ ਮਿਲਿਆ ਸੀ।
ਨਹੀਂ, ਜੋ ਇਹ FIR register ਕੀਤੀ, ਔਨ ਮੈਰਿਟ ਰਜਿਸਟਰ ਕੀਤੀ ਗਈ ਹੈ, ਜੋ ਸਾਡੀ ਇਨਫੋਰਮੇਸ਼ਨ ਸੀਕਰੇਟ ਇਨਫੋਰਮੇਸ਼ਨ ਦੇ ਆਧਾਰ 'ਤੇ ਕੀਤੀ ਗਈ ਹੈਗੀ ਆ। ਉਹ ਇਸ ਤੋਂ ਬਾਅਦ FIR register ਹੋਣ ਤੋਂ ਬਾਅਦ ਵੀ ਜੋ ਇਨਵੈਸਟੀਗੇਸ਼ਨ ਹੋ ਰਹੀ ਹੈ, ਜੋ ਤਫਤੀਸ਼ ਕੀਤੀ ਜਾ ਰਹੀ ਹੈ, ਉਹ ਵੀ ਔਨ ਮੈਰਿਟ ਕੀਤੀ ਜਾ ਰਹੀ ਹੈ ਅਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੀਤੀ ਜਾ ਰਹੀ ਹੈ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।